ਘੱਗਰ ਨਗਰ ਪੰਚਾਇਤ ਚੋਣਾਂ ਦੇ ਵਿੱਚ ਉਮੀਦਵਾਰਾਂ ਵੱਲੋਂ ਚੋਣ ਪ੍ਰਚਾਰ ਪੂਰੇ ਸਿਖਰਾਂ ਤੇ ਹੈ। ਤੁਸੀਂ ਦੇਖ ਲਗਾਤਾਰ ਆਪ ਪਾਰਟੀ ਦੇ ਉਮੀਦਵਾਰਾਂ ਸ਼ਕਤੀ ਗੋਇਲ ਵੱਲੋਂ ਚੋਣ ਪ੍ਰਚਾਰ ਵਾਰਡ ਤੇ ਕੀਤਾ ਜਾ ਰਿਹਾ ਹੈ। ਆਪ ਪਾਰਟੀ ਦੇ ਉਮੀਦਵਾਰ ਸ਼ਕਤੀ ਗੋਇਲ ਵੱਲੋਂ ਜਿਹੜੇ ਸਰਕਾਰ ਵੱਲੋਂ ਘੱਗੇ ਦੇ ਵਿੱਚ ਕੰਮ ਕੀਤੇ ਗਏ ਹੈ, ਉਹਨਾਂ ਨੂੰ ਲੈ ਕੇ ਆਪਣੇ ਵਾਰਡ ਦੇ ਵਿੱਚ ਵੋਟਰਾਂ ਤੋਂ ਵੋਟ ਮੰਗੇ ਜਾ ਰਹੇ ਹੈ ਔਰ ਜਿੱਤਣ ਦੇ ਬਾਅਦ ਵਾਰਡ ਦਾ ਜਿਹੜਾ ਵਿਕਾਸ ਹੈ ਉਹਨਾਂ ਵੱਲੋਂ ਕੀਤਾ ਜਾਣਾ ਹੈ। ਕਿਸ ਤਰ੍ਹਾਂ ਦਾ ਇਸ ਵਾਰ ਉਮੀਦਵਾਰ ਬਣੇ ਹੋ ਔਰ ਕੀ ਮੁੱਦੇ ਹੈ ਤੁਹਾਡੇ ਵਾਰਡ ਦੇ?
ਪਹਿਲਾਂ ਤਾਂ ਤੁਹਾਡੇ ਚੈਨਲ ਦਾ ਉਰੇ ਆਉਣ ਤੇ ਤੁਹਾਡਾ ਧੰਨਵਾਦ ਜੀ, ਜੈ ਸ਼੍ਰੀ ਰਾਮ। ਸਾਡੇ ਵਾਰਡ ਦੇ ਵਿੱਚ ਜੀ ਬਹੁਤ ਗੰਭੀਰਤਾ ਦੇ ਮੁੱਦੇ ਨੇ, ਜਿਹੜੇ ਕਿ ਆਪਣਾ ਵੱਡੇ ਡੇਰਿਆਂ ਨੂੰ ਲੈ ਕੇ ਬਹੁਤ ਹੀ ਜ਼ਿਆਦਾ ਸਾਡਾ ਵਾਰਡ ਪਿਛੜਿਆ ਹੋਇਆ ਹੈ। ਸਾਡੇ ਵਾਰਡ 'ਚ ਤਕਰੀਬਨ 200 ਵੋਟ ਦੇ ਲਗਭਗ ਡੇਰਿਆਂ ਦੀ ਵੋਟ ਹੈ, ਜਿਹੜੇ ਡੇਰਿਆਂ ਨੂੰ ਕੋਈ ਸੁਵਿਧਾ ਨਹੀਂ ਮਿਲਦੀ ਕਮੇਟੀ ਵੱਲੋਂ, ਅਤੇ ਹਦੂਦ ਤੋਂ ਬਾਹਰ ਕਹਿੰਦੇ, ਜਦੋਂ ਕੋਈ ਵੀ ਕੰਮ ਕਰਾਉਣਾ ਹੁੰਦਾ ਉਹਨਾਂ ਨੂੰ ਹਦੂਦ ਤੋਂ ਬਾਹਰ ਕਹਿੰਦੇ ਨੇ। ਬਾਜ਼ਾਰ ਦੇ ਵਿੱਚ ਵੀ ਜਿਹੜੀ ਪਿੱਛੇ ਸਾਡੇ MC ਰਹੇ ਨੇ, ਕੋਈ ਕੰਮ ਨਹੀਂ ਕਰਦੇ, ਤੇ ਬਾਜ਼ਾਰ ਦਾ ਦੇਖੋ ਸਫਾਈ ਦਾ ਬੁਰਾ ਹਾਲ ਤੀ ਉਰੇ। ਕਿਸੇ ਕਮੇਟੀ ਦੇ ਵਿੱਚ ਮੁਲਾਜ਼ਮਾਂ ਦਾ ਬਹੁਤ ਸਿਸਟਮ ਖਰਾਬ ਕਰ ਰੱਖਿਆ ਉਹਨਾਂ ਨੇ। ਅਸੀਂ ਆਪਦੀ ਕਮੇਟੀ ਬਣਾ ਕੇ ਉਰੇ ਸਾਰੀ ਪਾਰਟੀ ਵੱਲੋਂ ਅਸੀਂ ਉਰੇ ਸਾਰਾ ਸਿਸਟਮ ਸੁਧਾਰਾਂਗੇ ਅੱਗੇ ਦਾ।
ਐਮਐਲਏ ਸਾਹਿਬ ਤੁਹਾਡੇ ਨਾਲ ਕਿਸ ਤਰ੍ਹਾਂ ਮੰਨ ਲਓ ਸਪੋਰਟ ਕਰ ਰਹੇ ਹੈ ਔਰ ਮੰਨ ਲਓ ਆਉਣ ਵਾਲੇ ਸਮੇਂ 'ਚ ਆਪ ਪਾਰਟੀ ਦੇ, ਤੁਸੀਂ ਤਾਂ ਆਪ ਪਾਰਟੀ ਤੇ ਖੜੇ ਹੋ, ਕਿਸ ਤਰ੍ਹਾਂ
ਐਮਐਲਏ ਸਾਹਿਬ ਦੇ ਆਸ਼ੀਰਵਾਦ ਸਦਕਾ ਹੀ ਅਸੀਂ ਚੋਣ ਲੜ ਰਹੇ ਹਾਂ ਤੇ ਅਸੀਂ ਉਰੋਂ ਵੱਡੀ ਜਿੱਤ ਨਾਲ ਉਹਨਾਂ ਦੀ ਝੋਲੀ ਸੀਟ ਪਾਵਾਂਗੇ।
ਬਿਲਕੁਲ ਜੀ, ਅਸੀਂ ਦੇਖ ਰਹੇ ਹਾਂ ਨੌਜਵਾਨ ਨੇ ਜੀ, ਕੰਮ ਕਰਨਗੇ ਵਾਰਡ ਦੇ, ਹਰ ਇੱਕ ਦੇ ਦੁੱਖ ਸੁੱਖ ਤੇ ਸਾਂਝੇ ਨੇ, ਸਭ ਦੇ ਆਉਂਦੇ ਨੇ ਜਾਂਦੇ ਨੇ, ਸਭ ਨਾਲ ਪ੍ਰੇਮ ਪਿਆਰ ਰੱਖਦੇ ਨੇ, ਜਿੱਤਣੇ ਵੀ ਚਾਹੀਦੇ ਨੇ। ਪਿਛਲੇ ਵਾਰ ਇਹ ਜਿੱਤ ਰਹੇ ਸੀ, ਇਹਨਾਂ ਨਾਲ ਬਹੁਤ ਧੱਕਾ ਹੋਇਆ, ਕੁੱਟਿਆ ਮਾਰਿਆ ਗਿਆ, ਪਰ ਅਸੀਂ ਇਸ ਵਾਰ ਕਹਿੰਦੇ ਹਾਂ ਕਿ ਇਹੋ ਜਿਹਾ ਕੰਮ ਨਾ ਹੋਵੇ।
ਐਤਕੀ ਤਾਂ ਸਰਕਾਰ ਕੀ ਸਪੋਰਟ ਹੈ ਤੁਹਾਨੂੰ?
ਹਾਂਜੀ ਬਿਲਕੁਲ ਜੀ, ਐਮਐਲਏ ਸਾਹਿਬ ਸਾਨੂੰ ਪੂਰਾ ਆਸ਼ੀਰਵਾਦ ਦੇ ਕੇ ਗਏ ਨੇ ਜੀ।
ਠੀਕ ਹੈ।
ਉਹ ਕਹਿੰਦੇ ਨੇ ਵਧੀਆ ਕਰੋ, ਕਿਸੇ ਨਾਲ ਧੱਕਾ ਨਹੀਂ ਕਰਨਾ, ਕੋਈ ਨਸ਼ਾ ਨਹੀਂ ਵੰਡਣੇ, ਤੁਸੀਂ ਆਪਣੀ ਪਾਰਟੀ ਦੇ ਕੰਮ ਗਿਣਾਓ ਲੋਕਾਂ ਨੂੰ।
ਹੂੰ ਹੂੰ
ਸਾਨੇ ਕੀ ਕੁਛ ਕੀਤਾ, ਸਕੂਲ ਆਫ ਐਮੀਨੈਂਸ ਲੈ ਕੇ ਆਤਾ, ਪਾਰਕ ਲੈ ਕੇ ਆਤਾ, ਵੀ ਉਹ ਕੰਮ ਦੱਸੋ ਲੋਕਾਂ ਨੂੰ, ਤੁਹਾਨੂੰ ਵੋਟ ਆਪੇ ਆਪ ਪੈਣਗੀਆਂ।
ਹੂੰ ਹਾਂ ਵੀਰ ਜੀ, ਕੀ ਨਾਮ ਆਪ ਜੀ ਦਾ?
ਮੇਰਾ ਨਾਮ ਸੰਦੀਪ ਕੁਮਾਰ ਸ਼ੈਂਟੀ ਜੀ।
ਹਾਂ, ਸੰਦੀਪ ਖੜੇ ਹੈ।
ਅਸੀਂ 3 ਨੰਬਰ ਵਾਰਡ ਤੋਂ ਖੜ੍ਹੇ ਜੀ, ਮੇਰੀ ਮਿਸਿਜ ਪ੍ਰਵੀਨ ਰਾਣੀ ਖੜ੍ਹੀ ਹੈ ਜੀ। ਮੁੱਦੇ ਤਾਂ ਬਹੁਤ ਨੇ ਜੀ। ਇੱਕ ਤਾਂ ਸਾਡਾ ਸਾਰਾ ਪਹਿਲਾ ਮੁੱਦਾ ਤਾਂ ਪਾਣੀ ਦਾ ਜੀ, ਪਾਣੀ ਦੀ ਨਿਕਾਸੀ ਨਹੀਂ ਹੈਗੀ ਜੀ, ਬਹੁਤ ਬੁਰਾ ਹਾਲ ਹੈ ਜੀ, ਕਿਧਰੋਂ ਵੀ ਪਾਣੀ ਲੰਘਦਾ ਨਹੀਂ ਹੈਗਾ। ਸਾਰੇ ਸਾਡੇ ਬੱਚੇ ਸਾਰੇ ਪਾਣੀ ਵਿੱਚ ਦੀ ਸਕੂਲ ਜਾਂਦੇ ਨੇ ਜੀ।
ਹੋਰ ਕੀ ਸਮੱਸਿਆ ਹੈ?
ਜੋ ਉਹ ਨਾ ਸੀਵਰੇਜ ਹੈ ਨਹੀਂ ਜੀ।
ਸੀਵਰੇਜ ਹੈ
ਬਾਕੀ ਸਾਡੇ ਉਰੇ ਪੀਣ ਵਾਲਾ ਪਾਣੀ ਵੀ ਨਹੀਂ ਆਉਂਦਾ ਜੀ, ਪਾਈਪਲਾਈਨ ਪਈ ਹੋਈਆਂ ਨੇ ਜੀ, ਮਗਰ ਪਾਣੀ ਆਉਂਦਾ ਨਹੀਂ ਹੈਗਾ ਜੀ। ਬਾਕੀ ਸਾਫ਼ ਸਫਾਈ ਦਾ ਜੀ।
ਤੁਹਾਨੂੰ ਆਪਣੇ?
ਵੋਟਰਾਂ ਨੂੰ ਇਹੀ ਭਰੋਸਾ ਦੇ ਰਹੇ ਕਿ ਸਾਡੇ 'ਤੇ ਵਿਸ਼ਵਾਸ ਕਰੋ ਕਿ ਅਸੀਂ ਪਹਿਲੇ ਦੇ ਆਧਾਰ 'ਤੇ ਇਹ ਕੰਮ ਕਰਾਵਾਂਗੇ, ਜੋ ਵੀ ਪਾਣੀ ਦਾ, ਨਿਕਾਸੀ ਦਾ, ਸੀਵਰੇਜ ਦਾ ਅਤੇ ਹੋਰ ਸਾਫ਼ ਸਫਾਈਆਂ ਦਾ ਜੀ। ਹੋਰ ਲਾਈਟਾਂ ਲੂਟਾਂ ਦੇ ਕੋਈ ਪ੍ਰਬੰਧ ਨਹੀਂ ਹੈਗੇ ਜੀ ਸਾਡੇ।
ਸਟਰੀਟ ਲਾਈਟ ਵੀ ਨਹੀਂ ਹੈ?
ਨਾ ਜੀ, ਨਾ ਜੀ।
ਕੀ ਮੁੱਦੇ ਲੈ ਕੇ ਤੁਸੀਂ ਜਾ ਰਹੇ ਹੋ ਵੋਟਰਾਂ ਕੋਲ?
ਸਾਡਾ ਜੀ ਸਭ ਤੋਂ ਪਹਿਲਾਂ ਮੁੱਦਾ ਹੈਗਾ ਜਿਹੜੀ ਸਾਡਾ ਨਗਰ ਕਮੇਟੀ ਦਾ ਏਰੀਆ ਹੈ, ਜਿਹੜੀ ਸਾਡੀ ਇਹ ਕਲੋਨੀ ਹੈ, ਸਾਡਾ ਵਾਰਡ ਨੰਬਰ 3 ਹੈ, ਇਸ ਦਾ ਜ਼ਿਆਦਾਤਰ ਏਰੀਆ ਕਮੇਟੀ ਦੀ ਹਦੂਦ ਤੋਂ ਬਾਹਰ ਹੈ। ਸਭ ਤੋਂ ਪਹਿਲਾਂ ਪਹਿਲ ਦੇ ਆਧਾਰ 'ਤੇ ਇਸ ਨੂੰ ਵਾਰਡ ਦੇ ਵਿੱਚ, ਮਤਲਬ ਕਮੇਟੀ ਦੇ ਵਿੱਚ ਅੰਦਰ ਕਰਵਾਇਆ ਜਾਊਗਾ। ਇੱਕ ਸਾਡੇ ਸਭ ਤੋਂ ਵੱਡਾ ਮੁੱਦਾ ਜਿਹੜਾ ਨਿਕਾਸੀ ਦਾ, ਪਾਣੀ ਦਾ, ਗੰਦੇ ਪਾਣੀ ਦੀ ਨਿਕਾਸੀ ਦਾ ਕੋਈ ਵੀ ਪ੍ਰਬੰਧ ਨਹੀਂ ਹੈਗਾ। ਕੋਈ ਗਲੀ ਨਾਲੀ ਨਹੀਂ, ਐਵੇਂ ਪਲਾਟਾਂ 'ਚ ਪਾਣੀ ਘਰਾਂ ਦੀ ਨੀਹਾਂ 'ਚ ਜਾਂਦਾ ਹੈ। ਸਭ ਤੋਂ ਕੋਈ ਮਤਲਬ ਕੋਈ ਸਟਰੀਟ ਲਾਈਟ ਦਾ, ਕਿਉਂਕਿ ਪਛੜ ਏਰੀਆ ਸਾਨੂੰ ਜਦੋਂ ਵੀ ਇੱਥੇ ਹੁਣ ਤੱਕ ਕੀ ਬਣਿਆ, ਸਾਰੇ MC ਜੋ ਬਣਦੇ ਸੀ, ਜਦੋਂ ਵੋਟ ਮੰਗਣ ਆ ਜਾਂਦੇ ਸੀ, ਵੋਟਾਂ ਲੈ ਕੇ ਜਿੱਤ ਕੇ ਜਦੋਂ ਕੋਈ ਵੀ ਬੰਦਾ ਕੰਮ ਨੂੰ ਜਾਂਦਾ ਸੀ, ਕੋਈ ਵੀ ਕਹਿਣ ਮਤਲਬ ਵਰਕਰ ਜਾਂ ਵੋਟਰ ਕੰਮ ਨੂੰ ਜਾਂਦਾ ਸੀ, ਉਹਨੂੰ ਕਹਿੰਦੇ ਵੀ ਤੁਹਾਡਾ ਏਰੀਆ ਤਾਂ ਕਮੇਟੀ ਤੋਂ ਬਾਹਰ ਹੈ ਕਿਸੇ ਵੀ ਤਰ੍ਹਾਂ ਦਾ। ਇਸ ਕਰਕੇ ਅਸੀਂ ਪਹਿਲ ਦੇ ਆਧਾਰ 'ਤੇ ਇਸ ਨੂੰ ਏਰੀਆ ਨੂੰ ਅੰਦਰ ਕਰਵਾਵਾਂਗੇ। ਪਾਣੀ ਦੀ ਨਿਕਾਸੀ ਦਾ ਹੋ ਗਿਆ, ਜਿੱਥੇ ਵੀ ਬੱਚੇ ਬਸ।
ਸੀਵਰੇਜ ਦੀ ਸਮੱਸਿਆ ਹੈ?
ਸੀਵਰੇਜ ਦੀ ਸਾਰੀ ਘੱਗੇ ਦੀ ਹੈ, ਮਤਲਬ ਜੀ ਚਲੋ ਇਹ ਸਾਡੀ ਵਾਰਡ ਦੀ ਨਹੀਂ ਹੈ, ਸਾਰੀ ਘੱਗੇ ਦੀ ਹੈ। ਉਹਦੀ ਪੈਸੇ ਵਗੈਰਾ ਵੀ ਆਏ ਹੋਏ ਨੇ, ਤਾਂ ਸਾਰੇ ਸ਼ਹਿਰ ਦਾ ਹੀ ਕੰਮ ਹੋਣਾ ਸਾਡੇ।
ਹਾਂ ਬਿੱਟੂ ਜੀ, ਤੁਸੀਂ ਕੀ ਕਹੋ?
ਅਸੀਂ ਤਾਂ ਸਭ ਤੋਂ ਪਹਿਲਾਂ ਤਾਂ ਜੀ ਵੋਟਰਾਂ ਨੂੰ ਬੇਨਤੀ ਕਰਦੇ ਹਾਂ ਵੀ ਇੱਕ ਪੂਰੀ ਸੂਝ-ਬੂਝ ਨਾਲ ਵੀ ਆਪਾਂ ਕੈਂਡੀਡੇਟ ਤੇ ਵਿਚਾਰ ਕੇ ਵੀ ਇੱਕ ਕੈਂਡੀਡੇਟ ਸਹੀ ਆਪਣੇ ਨਾਲ ਅੱਧੀ ਰਾਤ ਨੂੰ ਤੁਰਨ ਲਈ ਤਿਆਰ ਹੋਵੇ। ਪਰ ਇੱਕ ਪਾਸੇ ਆਪਾਂ ਦੇਖਦੇ ਹਾਂ ਹਾਲਾਤ ਹਨਾ, ਜਿਹੜੇ ਬੰਦਿਆਂ ਦਾ ਮੰਨ ਲਓ ਵਾਰਡ ਦੇ ਬੰਦਿਆਂ ਨਾਲ ਪਹਿਲਾਂ ਨਹੀਂ ਖੜਨਾ, ਕਈ ਵਾਰ ਚੀਟਿੰਗ ਕਰ ਚੁੱਕੇ ਨੇ, ਵੀ ਥੋੜ੍ਹਾ ਜਿਹਾ ਬੰਦੇ ਦਾ ਸਟੇਟਸ ਹੋਵੇ ਜੀ, ਕੱਲ੍ਹ ਨੂੰ ਦਿਨ ਰਾਤ ਕੰਮ ਹੋਣ।
ਬਿਲਕੁਲ।
ਅਤੇ ਸਾਡੇ ਮੰਨ ਲਓ ਘੱਗੇ 3 ਨੰਬਰ ਵਾਰਡ ਦੇ ਵਿੱਚ ਸ਼ੁਰੂ ਤੋਂ ਹੀ ਜਿਨਕੀ ਕੰਮ ਦਾ ਬਹੁਤ ਜ਼ਿਆਦਾ ਪਿਛੜਿਆ ਇਲਾਕਾ ਇਹ।
ਵਾਰਡ ਨੰਬਰ 3 ਹੈ, ਜਿਹੜੇ ਹਦੂਦ ਦੇ ਵਿੱਚ ਵੀ ਨੇ ਘੱਗਾ ਨਗਰ ਪੰਚਾਇਤ ਦੀ। ਇੱਥੇ ਭੈਣਾਂ ਖੜੀਆਂ, ਇਹਨਾਂ ਨੇ ਵੀ ਗੱਲਬਾਤ ਕਰੇ। ਤੁਹਾਡੇ ਵਾਰਡ ਦੀ ਕੀ ਸਮੱਸਿਆ ਹੈ? ਤੁਸੀਂ ਤਾਂ ਮੰਨ ਲਓ ਘਰਾਂ 'ਚ ਰਹਿੰਦੇ ਹੋ, ਕੀ ਸਮੱਸਿਆ ਦੱਸ ਦਿਓ। ਆ ਤੁਹਾਡੀ ਭੈਣ ਜੀ ਕੀ ਸਮੱਸਿਆ? ਕੋਈ ਨਹੀਂ, ਦੱਸੋ ਤੁਸੀਂ, ਦੱਸ ਦਿਓ ਕੀ ਗੱਲ ਹੈ। ਹਾਂ, ਕੀ ਸਮੱਸਿਆ ਹੈ? ਹਾਂ, ਕੀ ਸਮੱਸਿਆ ਹੈ?
ਪਾਣੀ ਦੀ ਸਮੱਸਿਆ ਜੀ, ਸਾਡੇ ਪਾਣੀ ਸੀਵਰੇਜ ਨਹੀਂ ਹੈਗੇ, ਨਾ ਗੰਦੇ ਪਾਣੀ ਦੀ ਨਿਕਾਸੀ, ਨਾ ਘਰਾਂ ਵਾਲੇ ਪਾਣੀ ਦੀ।
ਸੀਵਰੇਜ ਨਹੀਂ ਹੈਗੇ,
ਉਹ ਤੋਂ
ਪੀਣ ਵਾਲਾ ਪਾਣੀ ਆਉਂਦਾ ਹੈ? ਪੀਣ ਵਾਲਾ ਪਾਣੀ?
ਪੀਣ ਵਾਲਾ ਪਾਣੀ ਬਹੁਤ ਘੱਟ ਆਉਂਦਾ ਹੈ।
ਮਤਲਬ ਕਿ ਉਹ ਪਾਈਪਲਾਈਨ ਦੱਬੀ ਹੋਈ, ਪਰ ਇੱਧਰ ਆਉਂਦਾ ਨਹੀਂ ਪੀਣ ਵਾਲਾ ਪਾਣੀ।
ਨਹੀਂ ਐਵੇਂ।
ਹਾਂਜੀ, ਆਪਣੇ ਮਾੜੇ ਮੋਟੇ ਜਿਹੇ ਬੋਰ ਕਰਵਾਏ ਹੋਏ, ਪਰ ਸਹੀ ਨਹੀਂ ਪਾਣੀ ਆਉਂਦਾ ਇੱਧਰ, ਨਾ ਹੀ ਗੰਦੇ ਪਾਣੀ ਦੀ ਕੋਈ ਨਿਕਾਸੀ, ਨਾ ਦੂਜੇ ਪਾਣੀ ਦੀ। ਬਸ ਆਹ
ਤੁਸੀਂ ਵੀ ਵਾਰਡ ਨੰਬਰ 3 'ਚ ਰਹਿੰਦੇ ਹੋ ਇੱਥੇ?
ਹਾਂਜੀ।
ਹਾਂ, ਕੀ ਮੁਸ਼ਕਿਲ ਹੈ ਮੇਨ ਜਿਹੜੇ ਤੁਸੀਂ ਲੰਘਦੇ ਵੜਦੇ ਹੋ ਇੱਧਰੋਂ, ਬਰਸਾਤ ਹੋ ਜਾਏ, ਪਾਣੀ ਕੀ?
ਪਾਣੀ ਵੀ ਬੂਹੇ ਗਾੜੀ ਖਲੋ ਜਾਂਦਾ ਆਪਣੇ ਹਾਂਜੀ, ਸਭ ਤੇ ਇਹ ਵੀ ਸਾਡੇ ਤੇ ਲੜਾਈ ਵੀ ਹੋ ਜਾਂਦੀ ਹੈ ਘਰਾਂ ਵਿੱਚ ਕਿ ਪਾਣੀ ਦੇ ਇੱਕ ਦੂਸਰੇ ਦੇ ਜਦੋਂ ਹੋ ਜਾਵੇ, ਕਿ ਹੁਣ ਜੇ ਥਾਂ ਵੀ ਲਾਉਂਦੇ ਵੀ ਪਾਣੀ ਬਾਹਰ ਹੀ ਜਾਂਦਾ ਸਾਡੇ।
ਪੂਰੀ ਕਲੋਨੀ 'ਚ?
ਸਾਰਿਆਂ ਨੂੰ।
ਤੁਹਾਨੂੰ ਕੀ ਮੁਸ਼ਕਿਲ ਆ ਰਹੀ ਹੈ ਇਸ ਵਾਰਡ ਦੇ ਵਿੱਚ, ਕੀ ਸਮੱਸਿਆ ਹੈ?
ਸਾਰੇ ਨੂੰ ਹੀ ਮੁਸ਼ਕਲ ਪਾਣੀ ਦੀ ਹੋਈ ਜੀ।
ਪਾਣੀ ਕੀ ਨਿਕਾਸੀ ਨਹੀਂ ਹੈ। ਵਾਰਡ ਨੰਬਰ 3 ਦਾ ਮੁੱਖ ਸਮੱਸਿਆ ਜਿਹੜੀ ਹੈ, ਵਾਰਡ ਮੇਂ ਪਾਣੀ ਕੀ ਨਿਕਾਸੀ ਨਹੀਂ ਹੈ, ਜਿਸ ਕਰਕੇ ਮੁਸ਼ਕਿਲ ਆ ਰਹੀ ਹੈ। ਹਾਂ, ਤੁਸੀਂ ਕੀ ਕਹਿੰਦੇ ਹੋ ਜੀ?
ਵੇਖੋ ਜੀ, ਸਾਡੇ ਵਾਰਡ ਦੇ ਵਿੱਚ ਸਭ ਤੋਂ ਵੱਡੀ ਸਮੱਸਿਆ ਪਾਣੀ ਦੀ ਨਿਕਾਸੀ ਦੀ ਹੈ, ਜੋ ਕਿ ਇਸ ਤੋਂ ਪਹਿਲਾਂ ਜਿਹੜੇ MC ਬਣੇ ਕਿਸੇ ਨੇ ਅਜੇ ਤੱਕ ਸੁਣਵਾਈ ਨਹੀਂ ਕੀਤੀ, ਜੋ ਕਿ ਸਾਨੂੰ ਇਹਨਾਂ ਤੋਂ ਲਾਡੀ ਹੁਣਾਂ ਤੋਂ ਬਹੁਤ ਜ਼ਿਆਦਾ ਉਮੀਦ ਹੈ।
ਤਾਂ ਆਪ ਪਾਰਟੀ ਕੀ ਸਪੋਰਟ ਹੈ, ਸਰਕਾਰ ਦਾ ਸਮਰਥਨ ਹੈ?
ਹਾਂਜੀ, ਸਮਰਥਨ ਹੈ ਸਰਕਾਰ ਦਾ, ਸਾਨੂੰ ਪੂਰਾ ਭਰੋਸਾ ਹੈ ਵੀ ਸਾਡੇ ਕੰਮ ਜਿਹੜੇ ਨੇ ਸਾਰੇ ਹੋਣਗੇ ਜਿਹੜੇ ਰੁਕੇ ਹੋਏ ਨੇ, ਤੇ ਇਹਨਾਂ ਤੋਂ ਸਾਨੂੰ ਬਹੁਤ ਉਮੀਦ ਹੈ।
ਆਪ ਜੀ ਦਾ?
ਲਖਵਿੰਦਰ ਸਿੰਘ ਜੀ। ਹਾਂਜੀ।
ਕੀ ਨਾਮ ਹੈ?
ਸੋਨੀ ਕੌਰ ਜੀ।
ਵਾਰਡ ਨੰਬਰ ਕਿੰਨਾ ਤੁਹਾਡਾ?
9 ਜੀ, ਝਾੜੂ ਨਾਲ ਜੀ।
ਕੀ ਮੁੱਦੇ ਹੈ ਤੁਹਾਡੇ ਵਾਰਡ ਦੀ, ਕੀ ਸਮੱਸਿਆਵਾਂ ਹੈ ਜਿਹੜੇ ਤੁਸੀਂ ਮੰਨ ਲਓ ਵੋਟਰਾਂ ਕੋਲ ਜਾ ਰਹੇ ਹੋ ਮੰਗਣ ਵੋਟ?
ਸਾਡੀ ਸਭ ਤੋਂ ਵੱਡੀ ਸਮੱਸਿਆ ਜੀ, ਸਾਡੀ ਜਿਹੜੀ ਬਸਤੀ ਹੈ ਨਾ, ਇਹ ਸਰਕਾਰੀ ਹੈ, ਮਤਲਬ ਸਾਨੂੰ ਮਿਲੀ ਹੋਈ ਹੈ, ਇਹ ਰਜਿਸਟਰਡ ਹੋਣੀ ਚਾਹੀਦੀ ਹੈ।
ਲਾਲ ਲਕੀਰ ਸੇ ਬਾਹਰ ਹੈ?
ਹਾਂਜੀ ਹਾਂਜੀ।
ਸਮੱਸਿਆ ਕੀ ਹੈ ਇੱਥੇ ਦੀਆਂ?
ਤੇ ਸਾਡੇ ਪਾਣੀ ਦੀ ਨਿਕਾਸੀ ਦੀ ਬੜੀ ਸਮੱਸਿਆ ਹੈ ਜੀ। ਤੇ ਸਾਡਾ ਨਾਲਾ ਚੋਕ ਹੋ ਗਿਆ, ਮਾੜਾ ਜਿਹਾ ਪਾਣੀ ਪੈਂਦਾ, ਪਾਣੀ ਘਰਾਂ 'ਚ ਵੜ ਜਾਂਦਾ ਜੀ ਮਾੜੀ ਜਿਹੀ ਮੀਂਹ ਨਾਲ ਹੀ। ਸਭ ਤੋਂ ਪਹਿਲਾਂ ਤਾਂ ਅਸੀਂ ਨਾਲੀ ਸਾਫ਼ ਕਰਾਂਗੇ ਜੀ, ਆਪਦਾ ਹੀਲਾ ਕਰਾਂਗੇ ਉਹਦਾ ਸੀਵਰੇਜ ਦਾ, ਤੇ ਜਿਹਨਾਂ ਦੀ ਪੈਨਸਲਾਂ ਪੁਨਸਲਾਂ ਕੱਟੀਆਂ ਜਾਂ ਕਣਕ ਕੱਟੀ, ਉਹ ਲਵਾਵਾਂਗੇ ਜੀ ਲੋੜਵੰਦਾਂ ਦੀ।
ਜਿਹਦਾ
ਰਮੇਸ਼ ਕੁਮਾਰ ਬੱਤਰਾ, ਵਾਰਡ ਨੰਬਰ 4 ਜੀ।
ਜਾ ਰਹੇ ਹੋ?
ਬਹੁਤ ਵਧੀਆ, 2027 ਦੇ ਵਿੱਚ ਬੀਜੇਪੀ ਦੀ ਸਰਕਾਰ ਆਏਗੀ ਤੇ ਬਹੁਤ ਸਮਰਥਨ ਮਿਲ ਰਿਹਾ ਜੀ ਮੈਨੂੰ।
ਤੁਸੀਂ ਆਪਣੇ ਵਾਰਡ ਦੇ ਵਿੱਚ ਕੀ ਜਿਹੜੇ ਕੰਮ ਹੈ ਹੁਣ?
ਬਹੁਤ ਕੀਤੇ ਨੇ ਜੀ, ਵੱਧ ਕੇ ਕੀਤਾ, ਇਮਾਨਦਾਰੀ ਨਾਲ ਕੀਤਾ। ਕੋਈ ਵੀ ਕਹਿ ਦੇ, ਮੇਰੀ ਉਂਗਲੀ ਚੁੱਕ ਲੇ, ਮੈਂ ਸਭ ਤੋਂ ਵੱਧ ਕੇ ਕੀਤਾ। ਉਦੋਂ ਮੇਰੇ ਘਰ ਦੇ ਵੀ ਗੁਜ਼ਰ ਗਏ, ਵਿੱਚ ਹੀ ਮੈਂ ਕੰਮ ਕੀਤਾ। 2 ਸਾਲ ਮੰਜੀ ਤੇ ਪਏ ਰਹੇ, ਫਿਰ ਵੀ ਕੰਮ ਕੀਤਾ, ਆਪਾਂ ਦੱਬ ਕੇ ਕੀਤਾ। ਇਸ ਕਰਕੇ ਮੈਂ ਹੱਥ ਜੋੜ ਕੇ ਸਭ ਨੇ ਮੈਨੂੰ ਵੋਟਾਂ ਪਾਈਆਂ ਨੇ, ਸਭ ਦਾ ਮੈਂ ਧੰਨਵਾਦ ਕਰਦਾ। ਪਿਛਲੀਆਂ ਵੀ ਸਭ ਦਾ, ਮੇਰੇ ਸਾਰੇ ਪਰਿਵਾਰ ਦਾ ਸਾਥ ਦਿੱਤਾ, ਬੱਤਰਾ ਪਰਿਵਾਰ ਨੂੰ ਇਸ ਅੱਡੇ ਨੇ ਬਹੁਤ ਸਾਥ ਦਿੱਤਾ। ਮੈਂ ਇਹਨਾਂ ਦਾ ਧੰਨਵਾਦ ਸਭ ਦਾ ਕਰਦਾ।
आज मैं स्ट्रॉन्ग रूम देखने आई थी यहाँ पे कि ईवीएम्स रखनी है। आज ईवीएम प्रिपरेशन भी है, तो इंजीनियर्स भी आ रहे हैं हमारे। तो हमारी पूरी कोशिश है कि फ्री फेयर मैनर में प्रॉपर प्रोसीजर जो लेड डाउन बाय लॉ है, एसईसी की जो गाइडलाइन है, उसके दायरे में सारा काम है। सारी जगह ही है, पूरे पटियाला में ही है, कॉरपोरेशन से लेके भादसों भी है, सारी कमिटीज़ में है।
ਠੀਕ ਹੈ madam, Ghagga ਨਗਰ ਪੰਚਾਇਤ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਪ੍ਰਚਾਰ ਤੇਜ਼ ਹੈ।
Thank you ji.
ਵਿਧਾਇਕ ਖੁਦ ਸਤਰਾਣਾ ਪਹੁੰਚੇ ਕੁਲਵੰਤ ਸਿੰਘ ਜੀ। ਕੁਲਵੰਤ ਸਿੰਘ ਗੱਲਬਾਤ ਕਰਦੇ ਹਾਂ ਕਿ ਘੱਗੇ ਦੀ ਨਗਰ ਪੰਚਾਇਤ ਦੀ ਚੋਣਾਂ ਦੇ ਵਿੱਚ
ਵੀ ਤੁਸੀਂ ਵੀ ਕੰਟੀਨਿਊਜ ਇੱਥੇ ਘੱਗਾ ਦੇ ਵਿੱਚ ਫਿਰ ਰਹੇ ਹੋ, ਕਿਉਂਕਿ ਲੋਕਾਂ ਦਾ ਜਿਹੜਾ ਰੁਝਾਨ ਹੈਗਾ, ਉਹ ਜਿਹੜੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ, 13 ਦੇ 13 ਐਮਸੀ ਨੇ, ਉਹਨਾਂ ਨੂੰ ਜਿਤਾਉਣ ਦਾ ਹੈਗਾ। ਘੱਗਾ ਦੇ ਵਿੱਚ ਇੱਕ ਮੈਸੇਜ ਬਹੁਤ ਵੱਡਾ ਗਿਆ ਕਿ ਜਿੱਦਾਂ ਅਨਪੋਜ ਇਲੈਕਸ਼ਨਾਂ ਹੋ ਗਈਆਂ, ਕਿਸੇ ਨੂੰ ਮਤਲਬ ਹੋਰ ਕਾਗਜ਼ ਭਰਨ ਨੂੰ ਵੀ ਰਹਿ ਗਏ, ਪਰ ਇੱਥੇ ਕਿਸੇ ਵੀ ਤਰ੍ਹਾਂ ਦੀ ਐਦਾਂ ਦੀ ਕੋਈ ਗੱਲ ਜਿਹੜੀ ਉਹ ਨਜ਼ਰ ਨਹੀਂ ਆਈ। ਸੋ ਲੋਕਾਂ ਦੇ ਵਿੱਚ ਇਸ ਗੱਲ ਦੀ ਬੜੀ ਖੁਸ਼ੀ ਹੈ। ਨਹੀਂ, ਮੈਂ ਤਾਂ ਕਿਹਾ ਖੁੱਲ੍ਹ ਕੇ ਲੋਕਾਂ ਨੂੰ ਕਿ ਜਿਹੜਾ ਲੋਕਤੰਤਰ ਹੈ, ਡੈਮੋਕ੍ਰੇਸੀ ਹੈ, ਹਰ ਇੱਕ ਬੰਦੇ ਦਾ ਅਧਿਕਾਰ ਹੈਗਾ ਚੋਣ ਲੜਨਾ, ਵੋਟ ਪਾਉਣਾ ਲੋਕਤੰਤਰ ਹੈ। ਔਰ ਜਿਹੜਾ ਵੀ ਬੰਦਾ ਚਾਹਵਾਨ ਹੈਗਾ, ਉਹ ਕਾਗਜ਼ ਭਰੇ ਆਪਣੇ, ਕਿਸੇ ਨਾਲ ਧੱਕਾ ਮੁੱਕੀ ਨਹੀਂ ਹੋਏਗੀ। ਇੱਕ ਹੈਗਾ ਕਿ ਉਹ ਕਾਂਗਰਸੀ, ਬੀਜੇਪੀ, ਅਕਾਲੀ ਦਲ ਦੇ ਭਾਈਵਾਲ ਜਿਹੜੇ ਨੇ, ਉਹਨਾਂ 'ਚ ਜੇ ਥੋੜ੍ਹੀ ਜਿਹੀ ਹੈਗੀ ਆ, ਮੈਂ ਉਹਨਾਂ ਨੂੰ ਤੁਹਾਡੇ ਕੈਮਰੇ ਜ਼ਰੀਏ ਇਹ ਮੈਸੇਜ ਦੇਣਾ ਚਾਹੁੰਦਾ ਕਿ ਜਿਹੜਾ ਮਾਹੌਲ ਹੈ ਇਸ ਵਾਰ ਇੱਦਾਂ ਦਾ ਨਹੀਂ ਹੋਏਗਾ। ਅਗਰ ਜਿਸ ਨੇ ਵੀ ਕੋਈ ਮੈਨੂੰ ਲੱਗਾ ਇੱਦਾਂ ਦਾ ਵੀ, ਉਹ ਚੀਜ਼ ਜਿਹੜੀ ਉਹ ਬਰਦਾਸ਼ਤ ਨਹੀਂ ਕੀਤੀ ਜਾਏਗੀ, ਕਿਉਂਕਿ ਸਾਡੇ ਜਿਹੜੇ ਕੈਂਡੀਡੇਟ ਹੈਗੇ ਨੇ, ਇਸੇ ਗੱਲ ਤੋਂ ਲੋਕ ਖੁਸ਼ ਹੋ ਕੇ ਆਪ ਦੀਆਂ ਵਾਰਡਾਂ ਵਾਰਡਾਂ ਦੇ ਜਿਹੜੇ ਆਮ ਆਦਮੀ ਪਾਰਟੀ ਵੱਲੋਂ ਕੈਂਡੀਡੇਟ ਖੜੇ ਨੇ, ਆਪ ਮੁਹਾਰੇ ਲੋਕ ਆ ਰਹੇ ਨੇ। ਤੁਸੀਂ ਉਹ ਪਿੱਛੇ ਤੱਕ ਝਾਤੀ ਮਾਰ ਲਓ, ਸਾਰੇ ਇਸੇ ਵਾਰਡ ਦੇ ਨੇ, ਕੋਈ ਬਾਹਰੋਂ ਕੋਈ ਵੀ ਸੱਜਣ ਹੈ ਜਿਹੜਾ ਉਹ ਨਹੀਂ ਆਇਆ। ਤਾਂ ਸੋ ਇਕੱਠ ਤੋਂ ਪਤਾ ਲੱਗਦਾ ਹੈ ਕਿ ਜਿਹੜਾ ਲੋਕਾਂ ਨੇ 21 ਤਰੀਕ ਨੂੰ ਮੈਸੇਜ ਜਾਣਾ ਸੀ, ਉਹ ਲੋਕਾਂ ਨੇ ਅੱਜ ਸੁਣਾ ਦਿੱਤਾ।
ਠੀਕ ਹੈ।
ਸਭ ਤੋਂ ਪਹਿਲਾਂ ਮੈਂ ਸਤਿ ਸ਼੍ਰੀ ਅਕਾਲ ਬੋਲਣਾ ਚਾਹੁੰਦੀ ਹਾਂ ਤੇ ਉਸ ਤੋਂ ਬਾਅਦ ਸਾਰੀ ਵਾਰ ਤੇ ਅਸੀਂ ਜਾ ਕੇ ਜੋ ਵੀ ਜਨਤਾ ਨੂੰ ਪੁੱਛਾਂਗੇ ਵੀ ਕੀ ਪ੍ਰੋਬਲਮ ਨੇ ਉਦੋਂ, ਤੇ ਉਹਨਾਂ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ।
ਮੇਨ ਮੁੱਦਾ ਕੀ ਹੈ ਥੋੜੀ ਇਸ ਵਾਰਡ ਦੇ ਵਿੱਚ ਕੋਈ ਸਮੱਸਿਆ ਲੋਕਾਂ ਦੀ ਹੋ, ਜਿਹੜੇ ਤੁਹਾਡੇ ਕੋਲ ਲੋਕ ਆਉਂਦੇ ਹੋ, ਤੁਸੀਂ ਵੀ ਰਹਿ ਰਹੇ ਹੋ ਇੰਨੇ ਸਾਲਾਂ ਤੋਂ ਇੱਥੇ, ਕੀ ਸਮੱਸਿਆ ਹੈ ਮੇਨ? ਕਿਹੜੇ ਵਾਰਡ 'ਚ ਰਹਿੰਦੇ ਹੋ?
ਇਸੇ ਵਾਰਡ।
11 ਵਾਰਡ। 11 ਵਾਰਡ ਦੀ ਕੀ ਸਮੱਸਿਆਵਾਂ ਹੈ ਤੁਹਾਡੀ?
ਸਮੱਸਿਆਵਾਂ ਬਸ ਇਹੀ ਗਲੀਆਂ ਨਾਲੀਆਂ ਦੇ ਨੇ ਜੀ, ਉਹ ਅਸੀਂ ਹੱਲ ਕਰਾਂਗੇ ਤੇ ਨਾਲ ਮਿਲ ਕੇ ਜਾਵਾਂਗੇ, ਐਮਐਲਏ ਸਾਹਿਬ ਦੇ ਨਾਲ ਮਿਲ ਕੇ ਚੱਲਾਂਗੇ, ਆਪਾਂ ਕਾਮਯਾਬ ਬਣਾਉਣਾ ਜੀ ਇਹਨਾਂ ਨੂੰ।
ਇਹਨੂੰ ਕਾਮਯਾਬ ਬਣਾਵਾਂਗੇ। ਇਹਦੇ ਨਾਲ ਸਾਰਾ ਵਾਰਡ।
ਜਿਹੜੇ ਪਾਰਟੀ ਕੇ ਵਰਕਰ ਹੈ ਔਰ ਵਾਰਡ ਦੇ ਜਿਹੜੇ ਵੋਟਰ ਹੈ, ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਜਿਹੜੇ ਵਾਰਡ ਦੀ ਸਮੱਸਿਆ ਹੈ, ਉਹ ਵਿਧਾਇਕ ਦੀ ਰਹਿਨੁਮਾਈ ਦੇ ਵਿੱਚ ਘੱਗਰ ਨਗਰ ਪੰਚਾਇਤ ਬਣਨ ਦੇ ਬਾਅਦ ਹਰੇਕ ਸਮੱਸਿਆ ਨੂੰ ਇੱਥੇ ਹੱਲ ਕੀਤਾ ਜਾਵੇਗਾ। ਇਹ ਆਉਣ ਵਾਲਾ ਸਮਾਂ ਦੱਸੇਗਾ ਵੀ 21 ਦਸੰਬਰ ਨੂੰ ਪੋਲਿੰਗ ਦੇ ਬਾਅਦ ਕਿਸ ਤਰ੍ਹਾਂ ਦੇ ਨਤੀਜੇ ਸਾਹਮਣੇ ਆਉਂਦੇ ਹੈ, ਕੌਣ ਉਮੀਦਵਾਰ ਨਗਰ ਪੰਚਾਇਤ ਘੱਗਾ ਵਿੱਚ ਪਹੁੰਚਦਾ ਹੈ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, ਘੱਗਾ।